ਜੇਲ੍ਹ ਦੇ ਵਿੱਚੋਂ ਸਰਚ ਦੇ ਦੌਰਾਨ ਅਠੱਤੀ ਮੋਬਾਈਲ ਫੋਨ ਹੋਏ ਬਰਾਮਦ, ਅਠੱਤੀ ਹਵਾਲਾਤੀਆਂ ਤੋਂ ਅਠੱਤੀ ਫੋਨ ਬਰਾਮਦ ਕੀਤੇ ਗਏ। ਅੰਮ੍ਰਿਤਸਰ ਦੇ ਕੇਂਦਰੀ ਸੁਧਾਰ ਘਰ ਦੇ ਵਿੱਚ ਸਰਚ ਦੇ ਦੌਰਾਨ ਅਠੱਤੀ ਮੋਬਾਈਲ ਫੋਨ ਪੁਲਿਸ ਵੱਲੋਂ ਬਰਾਮਦ ਕੀਤੇ ਗਏ ਨੇ। ਦੱਸ ਦਈਏ ਕਿ ਅਠੱਤੀ ਹਵਾਲਾਤੀਆਂ ਤੋਂ ਅਠੱਤੀ ਫੋਨ ਬਰਾਮਦ ਹੋਏ ਹਨ। ਗੁਪਤ ਸੂਚਨਾ ਦੇ ਆਧਾਰ ਤੇ ਸੂਚਨਾ ਮਿਲਣ ਤੋਂ ਬਾਅਦ ਜੇਲ੍ਹ ਅਧਿਕਾਰੀਆਂ ਨੇ ਬੈਰਕਾਂ ਦੀ ਚੈਕਿੰਗ ਕੀਤੀ। ਜੇਲ੍ਹ ਅਧਿਕਾਰੀਆਂ ਦੇ ਬਿਆਨਾਂ ਤੇ ਮਾਮਲਾ ਦਰਜ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਅੱਗੇ ਪੁੱਛਗਿੱਛ ਕੀਤੀ ਜਾਵੇਗੀ ਕਿ ਇਹ ਮੋਬਾਈਲ ਕਿਵੇਂ ਤੇ ਕਿੱਥੋਂ ਆਏ। ਜੇਲ੍ਹ ਦੇ ਵਿੱਚੋਂ ਸਰਚ ਦੇ ਦੌਰਾਨ ਅਠੱਤੀ ਮੋਬਾਈਲ ਫੋਨ ਹੋਏ ਬਰਾਮਦ, ਅਠੱਤੀ ਹਵਾਲਾਤੀਆਂ ਤੋਂ ਅਠੱਤੀ ਫੋਨ ਬਰਾਮਦ ਕੀਤੇ ਗਏ। ਅੰਮ੍ਰਿਤਸਰ ਦੇ ਕੇਂਦਰੀ ਸੁਧਾਰ ਘਰ ਦੇ ਵਿੱਚ ਸਰਚ ਦੇ ਦੌਰਾਨ ਅਠੱਤੀ ਮੋਬਾਈਲ ਫੋਨ ਪੁਲਿਸ ਵੱਲੋਂ ਬਰਾਮਦ ਕੀਤੇ ਗਏ ਨੇ। ਦੱਸ ਦਈਏ ਕਿ ਅਠੱਤੀ ਹਵਾਲਾਤੀਆਂ ਤੋਂ ਅਠੱਤੀ ਫੋਨ ਬਰਾਮਦ ਹੋਏ ਹਨ। ਗੁਪਤ ਸੂਚਨਾ ਦੇ ਆਧਾਰ ਤੇ ਸੂਚਨਾ ਮਿਲਣ ਤੋਂ ਬਾਅਦ ਜੇਲ੍ਹ ਅਧਿਕਾਰੀਆਂ ਨੇ ਬੈਰਕਾਂ ਦੀ ਚੈਕਿੰਗ ਕੀਤੀ। ਜੇਲ੍ਹ ਅਧਿਕਾਰੀਆਂ ਦੇ ਬਿਆਨਾਂ ਤੇ ਮਾਮਲਾ ਦਰਜ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਅੱਗੇ ਪੁੱਛਗਿੱਛ ਕੀਤੀ ਜਾਵੇਗੀ ਕਿ ਇਹ ਮੋਬਾਈਲ ਕਿਵੇਂ ਤੇ ਕਿੱਥੋਂ ਆਏ। ਜੇਲ੍ਹ ਦੇ ਵਿੱਚੋਂ ਸਰਚ ਦੇ ਦੌਰਾਨ ਅਠੱਤੀ ਮੋਬਾਈਲ ਫੋਨ ਹੋਏ ਬਰਾਮਦ, ਅਠੱਤੀ ਹਵਾਲਾਤੀਆਂ ਤੋਂ ਅਠੱਤੀ ਫੋਨ ਬਰਾਮਦ ਕੀਤੇ ਗਏ। ਅੰਮ੍ਰਿਤਸਰ ਦੇ ਕੇਂਦਰੀ ਸੁਧਾਰ ਘਰ ਦੇ ਵਿੱਚ ਸਰਚ ਦੇ ਦੌਰਾਨ ਅਠੱਤੀ ਮੋਬਾਈਲ ਫੋਨ ਪੁਲਿਸ ਵੱਲੋਂ ਬਰਾਮਦ ਕੀਤੇ ਗਏ ਨੇ। ਦੱਸ ਦਈਏ ਕਿ ਅਠੱਤੀ ਹਵਾਲਾਤੀਆਂ ਤੋਂ ਅਠੱਤੀ ਫੋਨ ਬਰਾਮਦ ਹੋਏ ਹਨ। ਗੁਪਤ ਸੂਚਨਾ ਦੇ ਆਧਾਰ ਤੇ ਸੂਚਨਾ ਮਿਲਣ ਤੋਂ ਬਾਅਦ ਜੇਲ੍ਹ ਅਧਿਕਾਰੀਆਂ ਨੇ ਬੈਰਕਾਂ ਦੀ ਚੈਕਿੰਗ ਕੀਤੀ। ਜੇਲ੍ਹ ਅਧਿਕਾਰੀਆਂ ਦੇ ਬਿਆਨਾਂ ਤੇ ਮਾਮਲਾ ਦਰਜ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਅੱਗੇ ਪੁੱਛਗਿੱਛ ਕੀਤੀ ਜਾਵੇਗੀ ਕਿ ਇਹ ਮੋਬਾਈਲ ਕਿਵੇਂ ਤੇ ਕਿੱਥੋਂ ਆਏ। ਜੇਲ੍ਹ ਦੇ ਵਿੱਚੋਂ ਸਰਚ ਦੇ ਦੌਰਾਨ ਅਠੱਤੀ ਮੋਬਾਈਲ ਫੋਨ ਹੋਏ ਬਰਾਮਦ, ਅਠੱਤੀ ਹਵਾਲਾਤੀਆਂ ਤੋਂ ਅਠੱਤੀ ਫੋਨ ਬਰਾਮਦ ਕੀਤੇ ਗਏ। ਅੰਮ੍ਰਿਤਸਰ ਦੇ ਕੇਂਦਰੀ ਸੁਧਾਰ ਘਰ ਦੇ ਵਿੱਚ ਸਰਚ ਦੇ ਦੌਰਾਨ ਅਠੱਤੀ ਮੋਬਾਈਲ ਫੋਨ ਪੁਲਿਸ ਵੱਲੋਂ ਬਰਾਮਦ ਕੀਤੇ ਗਏ ਨੇ। ਦੱਸ ਦਈਏ ਕਿ ਅਠੱਤੀ ਹਵਾਲਾਤੀਆਂ ਤੋਂ ਅਠੱਤੀ ਫੋਨ ਬਰਾਮਦ ਹੋਏ ਹਨ। ਗੁਪਤ ਸੂਚਨਾ ਦੇ ਆਧਾਰ ਤੇ ਸੂਚਨਾ ਮਿਲਣ ਤੋਂ ਬਾਅਦ ਜੇਲ੍ਹ ਅਧਿਕਾਰੀਆਂ ਨੇ ਬੈਰਕਾਂ ਦੀ ਚੈਕਿੰਗ ਕੀਤੀ। ਜੇਲ੍ਹ ਅਧਿਕਾਰੀਆਂ ਦੇ ਬਿਆਨਾਂ ਤੇ ਮਾਮਲਾ ਦਰਜ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਅੱਗੇ ਪੁੱਛਗਿੱਛ ਕੀਤੀ ਜਾਵੇਗੀ ਕਿ ਇਹ ਮੋਬਾਈਲ ਕਿਵੇਂ ਤੇ ਕਿੱਥੋਂ ਆਏ। ਜੇਲ੍ਹ ਦੇ ਵਿੱਚੋਂ ਸਰਚ ਦੇ ਦੌਰਾਨ ਅਠੱਤੀ ਮੋਬਾਈਲ ਫੋਨ ਹੋਏ ਬਰਾਮਦ, ਅਠੱਤੀ ਹਵਾਲਾਤੀਆਂ ਤੋਂ ਅਠੱਤੀ ਫੋਨ ਬਰਾਮਦ ਕੀਤੇ ਗਏ। ਅੰਮ੍ਰਿਤਸਰ ਦੇ ਕੇਂਦਰੀ ਸੁਧਾਰ ਘਰ ਦੇ ਵਿੱਚ ਸਰਚ ਦੇ ਦੌਰਾਨ ਅਠੱਤੀ ਮੋਬਾਈਲ ਫੋਨ ਪੁਲਿਸ ਵੱਲੋਂ ਬਰਾਮਦ ਕੀਤੇ ਗਏ ਨੇ। ਦੱਸ ਦਈਏ ਕਿ ਅਠੱਤੀ ਹਵਾਲਾਤੀਆਂ ਤੋਂ ਅਠੱਤੀ ਫੋਨ ਬਰਾਮਦ ਹੋਏ ਹਨ। ਗੁਪਤ ਸੂਚਨਾ ਦੇ ਆਧਾਰ ਤੇ ਸੂਚਨਾ ਮਿਲਣ ਤੋਂ ਬਾਅਦ ਜੇਲ੍ਹ ਅਧਿਕਾਰੀਆਂ ਨੇ ਬੈਰਕਾਂ ਦੀ ਚੈਕਿੰਗ ਕੀਤੀ। ਜੇਲ੍ਹ ਅਧਿਕਾਰੀਆਂ ਦੇ ਬਿਆਨਾਂ ਤੇ ਮਾਮਲਾ ਦਰਜ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਅੱਗੇ ਪੁੱਛਗਿੱਛ ਕੀਤੀ ਜਾਵੇਗੀ ਕਿ ਇਹ ਮੋਬਾਈਲ ਕਿਵੇਂ ਤੇ ਕਿੱਥੋਂ ਆਏ। ਜੇਲ੍ਹ ਦੇ ਵਿੱਚੋਂ ਸਰਚ ਦੇ ਦੌਰਾਨ ਅਠੱਤੀ ਮੋਬਾਈਲ ਫੋਨ ਹੋਏ ਬਰਾਮਦ, ਅਠੱਤੀ ਹਵਾਲਾਤੀਆਂ ਤੋਂ ਅਠੱਤੀ ਫੋਨ ਬਰਾਮਦ ਕੀਤੇ ਗਏ। ਅੰਮ੍ਰਿਤਸਰ ਦੇ ਕੇਂਦਰੀ ਸੁਧਾਰ ਘਰ ਦੇ ਵਿੱਚ ਸਰਚ ਦੇ ਦੌਰਾਨ ਅਠੱਤੀ ਮੋਬਾਈਲ ਫੋਨ ਪੁਲਿਸ ਵੱਲੋਂ ਬਰਾਮਦ ਕੀਤੇ ਗਏ ਨੇ। ਦੱਸ ਦਈਏ ਕਿ ਅਠੱਤੀ ਹਵਾਲਾਤੀਆਂ ਤੋਂ ਅਠੱਤੀ ਫੋਨ ਬਰਾਮਦ ਹੋਏ ਹਨ। ਗੁਪਤ ਸੂਚਨਾ ਦੇ ਆਧਾਰ ਤੇ ਸੂਚਨਾ ਮਿਲਣ ਤੋਂ ਬਾਅਦ ਜੇਲ੍ਹ ਅਧਿਕਾਰੀਆਂ ਨੇ ਬੈਰਕਾਂ ਦੀ ਚੈਕਿੰਗ ਕੀਤੀ। ਜੇਲ੍ਹ ਅਧਿਕਾਰੀਆਂ ਦੇ ਬਿਆਨਾਂ ਤੇ ਮਾਮਲਾ ਦਰਜ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਅੱਗੇ ਪੁੱਛਗਿੱਛ ਕੀਤੀ ਜਾਵੇਗੀ ਕਿ ਇਹ ਮੋਬਾਈਲ ਕਿਵੇਂ ਤੇ ਕਿੱਥੋਂ ਆਏ।